ਫਲਾਈਓਵਰ ਤੋਂ ਉੱਤਰਦੇ ਕਿ ਕਹਿੰਦੇ ਇਹਨੂੰ ਇਹਨੂੰ ਇੱਕ ਇੱਕ ਨੇ ਰਿਵੋਲਵਰ ਰੱਖਤਾ ਜੇ ਦੋ ਪਿੱਛੇ ਬੈਗੇ ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਅੱਗੇ ਕੰਦੇ ਨੂੰ ਖੋਨ ਨੂੰ ਪਈ ਤੂੰ ਤੈਨੂੰ ਕਹਿੰਦੇ ਤੂੰ ਪਿੱਛੇ ਪੈ ਤੇ ਇਹ ਵੀਰ ਉੱਤਰ ਕੇ ਕਿਨਾਰੇ ਤੇ ਕਹਿੰਦਾ ਚਲੋ ਮੈਂ ਪਿੱਛੇ ਬਹਿਣਾ ਵਾ ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਦੀ ਕਾਫੀ ਪਰ ਕਹਿੰਦੇ ਕਿ ਮੈਂ ਕਾਫੀ ਦੇਖੋ ਮਤਲਬ ਉਹ ਨਾ ਹੱਤਪਾਈ ਕਰਦਾ ਰਹਾ ਪਰ ਕੋਈ ਮੈਨੂੰ ਮਤ ਕਰਨਾਸਤੇ ਨਹੀਂ ਆਇਆ ਮੈਂ ਇਹਨਾਂ ਨੂੰ ਬਾਹ ਗਿਆ ਏਅਰਪੋਰਟ ਚਲੇ ਰਸਤੇ ਇਹਨਾਂ ਨੇ ਮੈਨੂੰ ਕੰਦੇ ਆਪਣੇ ਸ਼ਰੀਰ ਰਖਤੀ ਤੇ ਇੱਕ ਨੇ ਰਵਲਵਰ ਗੱਡੀ 'ਚ ਬੈਠੇ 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 ਮੈਨੂੰ ਉਹ ਗੱਡੀ ਸਾਈਡ ਤੇ ਲਾਏ ਮੈਂ ਗੱਡੀ ਢੇਢੀ ਕਰਤੀ ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋ ਕੇ ਮੇਰੇ ਕੋ ਭੱਜ ਗਏ ਤਨੇ ਜਨੇ ਤੇ ਅੱਗੇ ਮੇਨੂੰ ਮੁੰਡੇ ਤਿੰਨ ਆਏ ਆ ਤੇ ਕੰਦੇ ਵੀ ਆਪਾਂ ਜਾਣਾ ਏਅਰਪੋਰਟ ਤੇ ਤੇ ਮੈਂ ਉਹਨਾਂ ਨੂੰ ਬਾਗ 에어ਪੋਰਟ ਚਲੇ ਰਸਤੇ ਇਹਨਾਂ ਨੇ ਮੈਨੂੰ ਕੰਦੇ ਆਪਣੇ ਸ਼ਰੀਰ ਰਖਤੀ ਤੇ ਇਕਲੇ ਰਵਲਵਰ ਗੱਡੀ 'ਚ ਬੈਠੇ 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 ਮੈਨੂੰ ਉਹਦਾ ਗੱਡੀ ਸਾਈਡ ਤੇ ਲਾਏ ਮੈਂ ਗੱਡੀ ਟੇਢੀ ਕਰਤੀ ਜਾਮ ਲਵਾ ਤੇ ਇਹਨਾਂ ਨੇ ਗੱਡੀ ਖੋਗੇ ਮੇਰੇ ਕੋ ਭੱਜ ਗਏ ਤਨੇ ਜਨੇ ਤੇ ਅੱਗੇ ਗਮਟਾਲਾ ਪੁਲਿਸ ਚੌਂਕੀ ਨੇ ਫੜ ਲਈ ਪੁਲਸ ਵਾਲਾ ਨੇ ਬੰਦੇ ਫੜ ਲਈ ਹਾਂ ਤੇ ਉਹਨਾਂ ਦੇ ਹਥਿਆਰ ਵੀ ਜਬਤ ਹੋ ਗਏ ਆ ਇਹ ਤਣ ਪੁਲਿਸ ਨੂੰ ਪਤਾ ਹੋਊਗਾ ਮੈਨੂੰ ਨਹੀਂ ਪਤਾ ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ ਗੱਡੀ ਮੇਰੀ ਉਹਨੇ ਸ਼ੀਸ਼ੇ ਜੋ ਭੰਤੇ ਮਾਰ ਕੇ ਲੋਕਾਂ ਦੇ ਵਿੱਚ ਠੀਕ ਹੈ ਬਲੂ ਪਬਲਿਕ ਜਿ ਮਰੀ ਕਿਸੇ ਦੂਜੀ ਗੱਡੀ ਚ ਹਾਂਜੀ ਉਹਦੇ ਸ਼ੀਏ ਜੋ ਭੰਤੇ ਨੇ ਹੁਣ ਮੰਗ ਕੀ ਕਰਦੇ ਤੁਸੀਂ ਮੈਂ ਇਨਸਾਫ ਹੋਏ ਮੇਰੇ ਨਾਲ ਮੈਨੂੰ ਗੱਡੀ ਮੇਰੀ ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਨੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਗੋਗੇ ਗੱਲਬਾਤ ਕੀਤੀ ਆ ਕਿ ਸਾਨੂੰ 에어ਪੋਰਟ ਛੱਡ ਦਿਓ ਜੀ ਉਹ ਵੀਰ ਨੇ ਬਿਠਾ ਲਏ ਆ ਤੇ ਇੱਥੇ ਹਰਤੇਜ ਅਮਰਸਰ ਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇੱਕ ਇੱਕ ਨੇ ਰਿਵੋਲਵਰ ਰੱਖਤਾ ਜੇ ਦੋ ਪਿੱਛੇ ਬੈਗੇ ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਅਕੇ ਕੰਦੇ ਨੂੰ ਖੋਨ ਨੂੰ ਪਈ ਇਹਨੂੰ ਤੈਨੂੰ ਕਹਿੰਦੇ ਤੂੰ ਪਿੱਛੇ ਪੈ ਤੇ ਇਹ ਵੀਰ ਉਤਰ ਕੇ ਕਿਨਾਂ ਆਂਦੇ ਕਹਿੰਦਾ ਚਲੋ ਮੈਂ ਪਿੱਛੇ ਪੈਣਾ ਵਾ ਇਹ ਵੀਰ ਪਿੱਛੇ ਪੈਣ ਲੱਗਾ ਵਾ ਤੇ ਇਹਨੇ ਗੱਡੀ ਰੋਕਦੀ ਕਾਫੀ ਪਰ ਕਹਿੰਦੇ ਕਿ ਮੈਂ ਕਾਫੀ ਦੇਗਾ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਪਰ ਕੋਈ ਮੈਨੂੰ ਮਤ ਕਰਨਾਸਤੇ ਨਹੀਂ ਆਇਆ ਉਹ ਤੇ ਇੱਥੇ ਗੁੰਟਾਲਾ ਬਾਈਪਾਸ ਆਪਣਾ ਫੁੱਲ ਸਲੇ ਹੋ ਗਈ ਸੀ ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਂਕ ਤੇ ਇੰਜਾਮ ਕਰਕੇ ਫਿਰ ਗੱਡੀ ਰੋਕੀ ਜੇ ਭੱਜ ਕੇ ਫੜਿਆ ਜ ਉਹਨਾਂ ਨੂੰ ਤੇ ਚਲੋ ਵੀ ਡਰਾਈਵਰ ਦਾ ਬਚਾਇਆ ਹੋ ਗਿਆ ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਨੇ ਤੇ ਇਹ ਕਰੋ ਬਾਕੀ ਅਸੀਂ ਤਾਂ ਇਹ ਜਾਣੇ ਕਿ ਇਹਨਾਂ ਦਾ ਸਖਤ ਕਾਰਵਾਈ ਹੋਵੇ ਤੇ ਸੱਟਨਾ ਇਨਸਾਫ ਹੋਵੇ ਡਰਾਈਵਰਾਂ ਦਾ